ਚ ਲਗਾਤਾਰ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ, ਤਾਂ ਇੱਕ ਪਾਸੇ ਨੋਟਿਸ ਵੀ ਜਾਰੀ ਹੁੰਦੇ ਨੇ ਨਗਰ ਨਿਗਮ ਅੰਮ੍ਰਿਤਸਰ ਵੱਲੋਂ, ਤਾਂ ਦੂਜੇ ਪਾਸੇ ਕਈ ਸਮਾਜ ਸੇਵਕ ਜਾਂ ਆਰਟੀਆਈ ਐਕਟਿਵਿਸਟ ਸ਼ਿਕਾਇਤਾਂ ਵੀ ਕਰਦੇ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਪੁਤਲੀ ਘਰ, ਜਿਹੜਾ ਕਿ ਪੱਛਮੀ ਹਲਕੇ ਦਾ ਇਲਾਕਾ ਹੈ, ਉੱਥੇ ਇੱਕ ਦੁਕਾਨਾਂ ਕੱਟੀਆਂ ਗਈਆਂ, ਇੱਕ ਪਲਾਟ ਨੂੰ ਦ- ਜ਼ਮੀਨ ਦੋਜ਼ ਕਰਕੇ ਉੱਥੇ ਕਰੀਬ ਪੱਚੀ ਤੋਂ ਤੀਹ ਦੁਕਾਨਾਂ ਕੱਟ ਦਿੱਤੀਆਂ ਗਈਆਂ। ਉਹਦਾ ਮਾਮਲਾ ਨਗਰ ਨਿਗਮ ਦੇ ਧਿਆਨ 'ਚ ਲਿਆਂਦਾ ਹੈ ਆਰਟੀਆਈ ਐਕਟਿਵਿਸਟ ਸੁਰੇਸ਼ ਸ਼ਰਮਾ ਨੇ। ਸੁਰੇਸ਼ ਸ਼ਰਮਾ ਦਾ ਆਰੋਪ ਹੈ ਕਿ ਨਗਰ ਨਿਗਮ ਦੇ ਕਮਿਸ਼ਨਰ ਨੇ ਇਸ ਮਾਮਲੇ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ, ਇੱਥੋਂ ਤੱਕ ਕਿ ਉਹਨਾਂ ਕਮਿਸ਼ਨਰ ਸਾਹਿਬ ਦੀ ਸ਼ਿਕਾਇਤ ਵੀ ਕਰ ਦਿੱਤੀ ਹੈ ਪਰਸੋਨਲ ਵਿਭਾਗ ਦੇ ਪ੍ਰਮੁੱਖ ਸਕੱਤਰ ਨੂੰ। ਤਾਂ ਅਸੀਂ ਇਸ ਸਾਰੇ ਮਾਮਲੇ ਤੇ ਹਰ ਇੱਕ ਅਧਿਕਾਰੀ ਨਾਲ ਗੱਲਬਾਤ ਕਰਨੀ ਚਾਹੀ। ਕਮਿਸ਼ਨਰ ਸਾਹਿਬ ਦਾ ਕਹਿਣਾ ਕਿ ਸੁਰੇਸ਼ ਸ਼ਰਮਾ ਸਰੇਆਮ ਝੂਠ ਬੋਲ ਰਹੇ ਨੇ, ਮੇਰੇ ਧਿਆਨ 'ਚ ਜਦ ਵੀ ਮਾਮਲਾ ਆਏਗਾ ਮੈਂ ਇੱਥੇ ਪੂਰੀ ਐਜ਼ ਪਰ ਲਾ ਕਾਰਵਾਈ ਲਈ ਸੰਬੰਧਿਤ ਐਮਟੀਪੀ ਵਿਭਾਗ ਨੂੰ ਹੁਕਮ ਜਾਰੀ ਕਰਾਂਗਾ। ਤਾਂ ਦੂਜੇ ਪਾਸੇ ਜਿਹੜਾ ਮਾ- ਮਾਲਕ ਹੈ ਉੱਥੋਂ ਦਾ ਜ਼ਮੀਨ ਦਾ, ਉਸ ਦਾ ਕਹਿਣਾ ਕਿ ਮੈਂ ਕਰੀਬ ਤੀਹ ਤੋਂ ਪੈਂਤੀ ਲੱਖ ਰੁਪਏ ਜਮ੍ਹਾਂ ਕਰਵਾਇਆ ਸਰਕਾਰੀ ਖਜ਼ਾਨੇ 'ਚ, ਤਾਂ ਨਕਸ਼ਾ ਪਾਸ ਕਰਨ ਤੋਂ ਬਾਅਦ ਹੀ ਜਿਹੜੀ ਬਿਲਡਿੰਗ ਹੈ ਉਹ ਬਿਲਡਿੰਗ ਬਾਈਲਾਜ਼ ਦੇ ਤਹਿਤ ਹੀ ਬਣਾਈ ਜਾ ਰਹੀ ਹੈ। ਇਸ ਸੰਬੰਧੀ ਇਲਾਕੇ ਦੇ ਕੌਂਸਲਰ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਬਿਲਡਿੰਗ ਬਾਈਲਾਜ਼ ਦੀ ਪਾਲਣਾ ਕਰਦਿਆਂ ਹੀ ਬਿਲਡਿੰਗ ਜਿਹੜੀ ਉਸਾਰੀ ਜਾ ਰਹੀ ਹੈ। ਤਾਂ ਆਓ ਸੁਣਦੇ ਹਾਂ ਹਰ ਇੱਕ ਦਾ ਪੱਖ, R BHARAT ਦੀ ਰਿਪੋਰਟ। ਜੀ, ਕੀ ਨਾਂ ਜੀ ਤੁਹਾਡਾ?
ਪਵਨ ਚੌਧਰੀ।
ਚੌਧਰੀ ਜੀ, ਆਪਣਾ ਜਿਹੜੀ ਬਿਲਡਿੰਗ ਬਣ ਰਹੀ ਹੈ ਗੈਰ ਕਾਨੂੰਨੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਲ ਇੱਦਾਂ ਜੀ, ਗੈਰ ਕਾਨੂੰਨੀ ਕੋਈ ਵੀ ਬਿਲਡਿੰਗ ਇਸ ਟਾਈਮ ਮੇਰੇ ਇਲਾਕੇ ਵਿੱਚ ਉਸਾਰੀ ਅਧੀਨ ਨਹੀਂ ਹੈਗੀ ਹੈ ਜੀ। ਜਿੰਨੀਆਂ ਵੀ ਬਿਲਡਿੰਗਸ ਇੱਥੇ ਬਣ ਰਹੀਆਂ ਨੇ, ਐਜ਼ ਪਰ ਨੋਰਮਸ ਹੈਗੀਆਂ ਨੇ। ਜਿਸ ਬਿਲਡਿੰਗ ਦੀ ਬਾਬਤ ਤੁਸੀਂ ਆਏ ਹੈਗੇ ਜੋ ਐਜ਼ ਪਰ ਨੋਰਮਸ ਬਿਲਡਿੰਗ ਬਣ ਰਹੀ, ਮੇਰੇ ਇਲਾਕੇ ਦੇ ਹੀ ਮੇਰੇ ਵਰਕਰ ਨੇ, ਮੇਰੇ ਇਲਾਕੇ ਵਿੱਚ ਹੀ ਰਹਿੰਦੇ ਨੇ ਔਰ ਸਭ ਹਸੀਅਤ ਬੰਦੇ ਹੈਗੇ ਨੇ। ਉਹ ਆਪਣਾ ਗਾਰਮੈਂਟਸ ਦਾ ਸ਼ੋਰੂਮ ਪਾ ਰਹੇ ਹੈਗੇ ਨੇ। ਸੋ ਐਜ਼ ਪਰ ਨੋਰਮਸ ਉਹਨਾਂ ਨੇ ਜੋ ਗੌਰਮੈਂਟਸ ਦੇ ਆਪਣਾ ਗਾਈਡਲਾਈਨਸ ਹੈਗੀ ਆ, ਜਿੰਨੀ ਪਾਰਕਿੰਗ ਲੇਨ ਛੱਡਣੀ ਚਾਹੀਦੀ ਉਨੀ ਛੱਡੀ ਹੈਗੀ ਆ ਔਰ ਐਜ਼ ਪਰ ਨੋਰਮਸ ਪਾ ਰਹੇ ਆ, ਕੋਈ ਇਹਦੇ 'ਚ ਹੈ ਨਹੀਂ ਹੈ ਜੀ।
ਤਾਂ ਕਹਿੰਦੇ ਕਿ ਇਹਦਾ ਸਿੰਗਲ ਬਿਲਡਿੰਗ ਦਾ ਇੱਕ ਯੂਨਿਟ ਦਾ ਹੀ ਨਕਸ਼ਾ ਪਾਸ ਹੈਗਾ ਕਾਗਜ਼ਾਂ 'ਚ, ਜਦ ਕਿ ਇਹਨੂੰ ਸਪਲਿਟ ਕਰਕੇ ਵੱਖ-ਵੱਖ ਦੁਕਾਨਾਂ ਦੀ ਰੂਪ ਤੇ ਕਨੈਕਸ਼ਨ ਵੀ ਵੈਧ ਹੈ ਇਹਦਾ ਵਾਟਰ ਸਪਲਾਈ ਦਾ।
ਭਾਜੀ, ਇੱਦਾਂ ਹੈਗਾ ਜੀ ਕਿ ਇਹਦਾ ਤੇ ਜਿਹੜਾ ਨਕਸ਼ਾ ਪਾਸ ਹੈ ਉਹ ਡਬਲ ਮੰਜ਼ਿਲਾ ਦਾ ਪਾਸ ਹੈਗਾ ਜੀ। ਜਿਹੜਾ ਇਹਦੇ 'ਚ ਕਨੈਕਸ਼ਨ ਹੈਗਾ ਜੀ, ਆਲਰੇਡੀ ਪੁਰਾਣੇ ਲੱਗੇ ਹੋਏ ਸੀ, ਇਲੈਕਟ੍ਰਿਸਿਟੀ ਦਾ ਵੀ ਲੱਗਾ ਸੀ ਤੇ ਪਾਣੀ ਦਾ ਵੀ ਲੱਗਾ ਸੀ, ਆਲਰੇਡੀ ਸੀਵਰੇਜ ਵੀ ਹੈਗਾ ਸੀ, ਕਿਉਂਕਿ ਆਲਰੇਡੀ ਇਹ ਪੁਰਾਣੀ ਬਿਲਡਿੰਗ ਇੱਥੇ ਅੱਗੇ ਬਣੀ ਹੋਈ ਸੀ, ਪ੍ਰੇਮ ਸਿੰਘ ਦੀ ਬਿਲਡਿੰਗ ਸੀ, ਕਾਫੀ ਜ਼ਿਆਦਾ ਉਹਦੇ ਅੰਦਰ ਉਦੋਂ ਘਰ ਹੁੰਦੇ ਹੈਗੇ ਸੀ। ਔਰ ਐਜ਼ ਪਰ ਜਿਹੜੀ ਨੋਰਮਸ ਹੈ ਔਰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈਗੀ ਆ, ਜਿਹੜੇ ਉਹ ਬੰਦੇ ਬਿਲਡਿੰਗ ਪਾ ਰਹੇ ਹੈਗੇ ਆ, ਉਹਨਾਂ ਨੇ ਬੱਤੀ ਤੇਤੀ ਲੱਖ ਰੁਪਏ ਇੱਕ ਨੰਬਰ ਦਾ ਗੌਰਮੈਂਟ ਨੂੰ ਪੇ ਕੀਤਾ, ਐਜ਼ ਪਰ ਨੋਰਮਸ ਪੇ ਕੀਤਾ ਹੈਗਾ।
ਹਾਂਜੀ, ਸੁਰੇਸ਼ ਸ਼ਰਮਾ ਜੀ ਬੋਲ ਰਹੇ, ਆਰਟੀਆਈ ਐਕਟਿਵਿਸਟ?
ਜੀ ਸਰ।
R BHARAT ਤੋਂ ਗੱਲ ਕਰ ਰਹੇ ਜੀ, ਰਾਹੁਲ ਪੁੰਜ ਜਰਨਲਿਸਟ।
ਨਮਸਕਾਰ ਸਰ।
ਨਮਸਕਾਰ ਜੀ। ਇੱਕ ਤੁਸੀਂ ਸ਼ਿਕਾਇਤ ਕੀਤੀ ਬਤੌਰ ਸਮਾਜ ਸੇਵਕ, ਕੋਈ ਪੁਤਲੀ ਘਰ ਦੇ ਸੱਜੇ ਪਾਸੇ ਕੋਈ ਬਿਲਡਿੰਗ ਹੈ, ਪਲਾਟ, ਜਿਹਨੂੰ ਤੋੜ ਕੇ ਦੁਕਾਨਾਂ ਬਣਾਈਆਂ ਜਾ ਰਹੀਆਂ, ਵੀਹ ਪੱਚੀ ਦੁਕਾਨਾਂ ਉੱਥੇ, ਤੇ ਕੀ ਉਹਦੇ ਸਬੰਧ 'ਚ ਤੁਸੀਂ ਸ਼ਿਕਾਇਤ ਕੀਤੀ ਹੈ ਜੀ?
ਸਰ, ਉਹਦੀ ਮੈਂ ਦੋ ਹਜ਼ਾਰ ਸਾਲ ਦੋ ਹਜ਼ਾਰ ਚੌਵੀ ਪਿਛਲੇ, ਯਾਨੀ ਕਿ ਪਿਛਲੇ ਸਾਲ ਸ਼ਿਕਾਇਤ ਕੀਤੀ, ਜਦੋਂ ਹਾਲੀ ਇਹ ਲੀਹਾਂ ਪੁੱਟ ਰਹੇ ਸੀ।
ਜੀ।
ਉਹਦੀ ਫੋਟੋ ਵੀ ਮੈਂ ਨਾਲ ਲਾ ਕੇ ਦਿੱਤੀ ਹੋਈ ਆ। ਉੱਥੇ ਪੰਜ ਸੌ ਗਜ ਦੀ ਜਿਹੜਾ ਨਕਸ਼ਾ ਪਾਸ ਕਰਾ ਕੇ ਨਾ, ਇੱਕੋ ਬਿਲਡਿੰਗ ਦਾ, ਇੱਕੋ ਮੈਂ ਕਿ ਬਿਲਡਿੰਗ ਦਾ ਉਹ ਪਾਸ ਕਰਾ ਕੇ ਉੱਥੇ ਦੁਕਾਨਾਂ ਬਣਾਈਆਂ, ਜਦੋਂ ਕਿ ਪਲਾਟ ਪਿੱਛੇ ਹਾਲੀ ਦਾ ਕੰਧ ਕਰਕੇ ਵੀ ਦੁਕਾਨਾਂ ਬਣਾ ਰਹੇ ਨੇ।
ਠੀਕ ਹੈ, ਜੀ, ਜੀ
ਤੁਸੀਂ ਜੇ ਗੌਰ ਨਾਲ ਜਾਓ ਤਾਂ ਅੱਗੇ ਕੰਧ ਕਰਕੇ ਮਗਰ ਵੀ ਦੁਕਾਨਾਂ ਬਣਾ ਰਹੇ ਨੇ। ਇਹ ਘੱਟੋ ਘੱਟ ਤੀਹ ਚਾਲੀ ਦੁਕਾਨਾਂ ਅਗਲੇ ਫਰੰਟ ਦੇ ਨਾਲ ਹੁਣ ਤਾਂ ਮਤਲਬ ਲਾ ਕੇ ਨਾ ਵਿਚਕਾਰ ਕੰਧ ਮਾਰ ਕੇ ਪੰਜ ਸੌ ਗਜ
ਜੀ ਜੀ ਮੈਂ ਮੌਕਾ ਖੁਦ ਵਿਜ਼ਿਟ ਕੀਤਾ ਸੀ, ਦੇਖ ਕੇ ਆਇਆ ਮੈਂ।
ਹਾਂ, ਉਹ ਆਸੇ ਪਾਸੇ ਮਾਰਕੀਟ ਬਣਾ ਰਹੇ ਨੇ।
ਮੇਰੀ ਮਾਲਕ ਨਾਲ ਗੱਲ ਹੋਈ, ਮੇਰੀ ਮਾਲਕ ਨਾਲ ਗੱਲ ਹੋਈ ਹੈ ਤੁਹਾਡੀ ਸ਼ਿਕਾਇਤ ਬਾਬਤ। ਉਹਨਾਂ ਕਿਹਾ ਕਿ ਮੈਂ ਜੀ ਕਰੀਬ ਤੀਹ ਤੋਂ ਪੈਂਤੀ ਲੱਖ ਰੁਪਈਆ ਸਰਕਾਰ ਨੂੰ ਜਮ੍ਹਾਂ ਕਰਾ ਕੇ ਨਕਸ਼ਾ ਪਾਸ ਕਰਵਾਇਆ ਤੇ ਮੈਂ ਵੱਖ-ਵੱਖ।
ਹਾਂ, ਨਕਸ਼ਾ ਪਾਸ ਇੱਕ ਇੱਕ ਬਿਲਡਿੰਗ ਦਾ ਕਰਾਇਆ ਗਿਆ, ਮਾਰਕੀਟ ਦਾ ਨਹੀਂ। ਮਾਰਕੀਟ ਵਾਸਤੇ ਉਹਦੇ ਵਾਸਤੇ ਖੁੱਲ੍ਹਾ ਰਾਹ ਹੋਣਾ ਚਾਹੀਦਾ, ਅੱਗੇ ਦਸ ਫੁੱਟ ਦਾ ਫਰੰਟ 'ਤੇ ਵਿਹੜਾ ਹੋਣਾ ਚਾਹੀਦਾ। ਇਸ ਤਰ੍ਹਾਂ ਇਸ ਕਰਕੇ ਇਹ ਐਮ ਪੀ ਵਿਭਾਗ ਦੇ ਮਤਲਬ ਮੁਲਾਜ਼ਮਾਂ ਨਾਲ, ਇੰਸਪੈਕਟਰ ਦੇ ਏ ਡੀ ਪੀ ਦੀ ਮਿਲੀ ਭੁਗਤ ਦੇ ਨਾਲ ਇਹ ਮਾਰਕੀਟ ਤਿਆਰ ਕੀਤੀ ਜਾ ਰਹੀ, ਜਿਹਦੀ ਅੱਜ ਅਸੀਂ ਕਮਿਸ਼ਨ ਨੂੰ ਵੀ ਸ਼ਿਕਾਇਤ ਕੀਤੀ ਹੈ, ਮੇਅਰ ਨੂੰ ਵੀ ਕੀਤੀ ਹੈ ਔਰ ਉੱਤੇ ਪ੍ਰਸ਼ਾਸਨ ਵਿਭਾਗ ਨੂੰ ਚੰਡੀਗੜ੍ਹ ਵੀ ਕੀਤੀ ਹੈ ਕਿ ਕਮਿਸ਼ਨ ਇਸ 'ਤੇ ਕੋਈ ਜਿਹੜਾ ਕਾਰਵਾਈ ਨਹੀਂ ਕਰ ਰਿਹਾ।
ਤੁਹਾਡੀ ਕੀ ਮੰਗ ਹੈ ਸੁਰੇਸ਼ ਜੀ ਇਸ ਬਿਲਡਿੰਗ ਦੇ ਪ੍ਰਤੀ?
ਮੰਗ ਹੈ ਕਾਨੂੰਨਾਂ ਮੁਤਾਬਕ ਜੋ ਹੈ ਕਾਰਪੋਰੇਸ਼ਨ ਦੇ ਵਿੱਚ ਪੈਸਾ ਬਣੇ, ਜੇ ਮਾਰਕੀਟ ਬਣਨੀ ਹੈ ਮਾਰਕੀਟ ਦੇ ਅਸੀਂ ਨਕਸ਼ੇ ਦੇ ਹਿਸਾਬ ਨਾਲ ਪੈਸੇ ਕਰਕੇ ਕਾਰਪੋਰੇਸ਼ਨ ਦੇ ਗੱਲੇ 'ਚ ਪੈਸਾ ਜਾਵੇ, ਨਾ ਕਿ ਅਧਿਕਾਰੀ ਜਿਹੜੇ ਐਮ ਪੀ ਵਿਭਾਗ ਦੇ ਉਹਨਾਂ ਦੀ ਜੇਬ 'ਚ ਜਾਵੇ।
ਪਰ ਕੀ ਤੁਸੀਂ ਪਿਛਲੀਆਂ ਸ਼ਿਕਾਇਤਾਂ ਦਾ ਹਜੇ ਤੱਕ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਸਰਕੀ ਹੈ, ਜਿਹੜੀਆਂ ਤੁਸੀਂ ਲਗਾਤਾਰ ਸ਼ਿਕਾਇਤਾਂ ਕਰਦੇ ਆ ਰਹੇ ਹੋ ਨਜਾਇਜ਼ ਬਿਲਡਿੰਗਾਂ ਦੀ?
ਤਾਂ ਨਾ ਹੀ ਕੋਈ ਜੂਨ ਸੜਕਾਂ ਦੇ ਬਾਵਜੂਦ ਵੀ ਵੇਖੋ ਲੈਂਟਰ ਵੀ ਪੈ ਗਿਆ ਉੱਤੇ, ਡਬਲ ਜਿਹੜੀ ਦੁਕਾਨਾਂ ਪਾ ਰਹੀ ਆ। ਉਹਦੇ ਵਾਸਤੇ ਹਾਰ ਕੇ ਹੁਣ ਮੈਨੂੰ ਜਿਹੜਾ ਚੰਡੀਗੜ੍ਹ ਦਾ ਰੁੱਖ ਕਰਨਾ ਪਿਆ। ਅੱਜ ਮੇਅਰ ਸਾਹਿਬ ਨੂੰ ਦਿੱਤਾ ਔਰ ਕਮਿਸ਼ਨਰ ਸਾਹਿਬ ਦੀ ਸ਼ਿਕਾਇਤ ਵੀ ਕੀਤੀ ਹੈ ਕਿ ਇਹ ਕਮਿਸ਼ਨਰ ਸਾਹਿਬ ਵੀ ਜਿਹੜੇ ਆ ਨਹੀਂ ਕਾਰਵਾਈ ਕਰਦੇ ਤੇ ਇਹਨਾਂ ਦਾ ਵੀ ਬਣਦੀ ਵਿਭਾਗੀ ਕਾਰਵਾਈ। ਇਹਨਾਂ ਦਾ ਮਤਲਬ ਕਰਤੱਵ ਹੈ ਇਹ ਵੀ ਇਹ ਕੰਮ ਕਰਨ, ਇਹ ਨਜਾਇਜ਼ ਸਵਾਰੀਆਂ ਵਾਸਤੇ ਨਹੀਂ, ਇਹਨਾਂ ਵਾਸਤੇ।
ਇੱਕ ਇੱਕ ਤੁਹਾਡੇ ਵੱਲੋਂ ਕਿਹਾ ਗਿਆ ਸੀ ਵਾਟਰ ਸਪਲਾਈ ਦਾ ਕਨੈਕਸ਼ਨ ਵੀ ਵੈਧ ਹੈ, ਜਦ ਕਿ ਉਹ ਕਹਿੰਦੇ ਪੁਰਾਣੀ ਬਿਲਡਿੰਗ ਦੇ ਵਿੱਚ ਸੀਵਰੇਜ ਦਾ ਕਨੈਕਸ਼ਨ ਹੈਗਾ ਸੀ, ਬਿਜਲੀ ਦਾ ਕਨੈਕਸ਼ਨ ਵੀ ਸੀ, ਉਹਨੂੰ ਹੀ ਅਸੀਂ ਜੋੜਿਆ ਗਿਆ।
ਸਰ, ਤੇ ਫਿਰ ਨਵਾਂ ਕਿਵੇਂ? ਮੈਂ ਤਾਂ ਤੁਹਾਨੂੰ ਫੋਟੋ 'ਚ ਵਿਖਾਤਾ ਸਰ, ਫੋਟੋ 'ਚ ਵੀ ਦੇਖ ਲਓ ਕਿ ਨਵਾਂ ਸੀਵਰ ਪੈ ਰਿਹਾ ਕਿ ਪੁਰਾਣਾ ਸੀਵਰ ਪੈ ਰਿਹਾ ਜੀ।
ਪਰ
ਕਿ ਇਹ ਹਜ਼ਾਰ ਗਜ ਜਗ੍ਹਾ ਤੋਂ ਉੱਤੇ ਇੱਕ ਜਗ੍ਹਾ ਹੈ ਤੇ ਪੰਜ ਸੌ ਤੋਂ ਕਰਕੇ ਇੱਕ ਵਾਰ ਉਹਦੇ ਵਾਸਤੇ ਦੁਬਾਰਾ ਲੈਣਾ ਪੈਂਦਾ ਹੈ। ਏਡੇ ਵੱਡੇ ਪਲਾਟ ਵਾਸਤੇ ਸੀ ਐਲ ਯੂ ਜਮ੍ਹਾਂ ਕਰਾਉਣਾ ਪੈਂਦਾ, ਵਾਟਰ ਸਪਲਾਈ ਸੀਵਰੇਜ ਦਾ ਕਨੈਕਸ਼ਨ ਲੈਣਾ ਪੈਂਦਾ ਸਰ। ਉਹ ਕੋਈ ਨਹੀਂ ਫਾਲੋ ਕੀਤਾ ਗਿਆ।
ਧੰਨਵਾਦ ਜੀ ਗੱਲਬਾਤ ਕਰਨ ਲਈ।
Okay, thank you.
Hello, ਹਾਂਜੀ, ਗੈਰੀ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ। ਹਾਂਜੀ ਹਾਂਜੀ।
ਗੈਰੀ ਜੀ, ਮੈਂ R BHARAT ਤੋਂ ਬੋਲ ਰਿਹਾ, ਰਾਹੁਲ ਪੁੰਜ, ਜਰਨਲਿਸਟ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡੇ ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਇਹ ਕੰਪਲੇਂਟ ਕੋਈ ਕਿਸੇ ਆਰ ਟੀ ਐਕਟੀਵਿਸਟ ਨੇ ਕੀਤੀ ਹੈ, ਸੁਰੇਸ਼ ਹੋਣਾ ਨੇ, ਤੇ ਉਹ ਕਹਿ ਰਹੇ ਕੋਈ ਇਲੀਗਲ ਤੁਸੀਂ ਬਿਲਡਿੰਗ ਖੜੀ ਕਰ ਰਹੇ ਹੋ, ਨਕਸ਼ਾ ਬਿਲਡਿੰਗ ਸਿੰਗਲ ਦਾ ਪਾਸ ਹੈ, ਜਦ ਕਿ ਉੱਥੇ ਮਲਟੀ ਸਟੋਰੀ ਆਪਣਾ
ਅੱਛਾ ਜੀ।
ਨਹੀਂ ਨਹੀਂ ਸਰ, ਨਹੀਂ।
ਸ਼ਾਪਿੰਗ ਕੰਪਲੈਕਸ ਬਣਾ ਰਹੇ ਹੋ ਵੀਹ ਪੱਚੀ ਦੁਕਾਨਾਂ ਕੱਢ ਕੇ ਪੁਤਲੀ ਘਰ ਚੌਂਕ ਦੇ ਬਿਲਕੁਲ ਸੱਜੇ ਹੱਥ।
ਹਾਂਜੀ ਹਾਂਜੀ, ਉਹ ਤੇ ਮੈਨੂੰ ਪਤਾ ਵਾ ਜੀ, ਪੁਤਲੀ ਘਰ ਚੌ ਪੁਤਲੀ ਘਰ ਚੌਂਕ ਦੇ ਲਾਗੇ ਆ।
ਹਾਂਜੀ।
ਇਹ ਆਪਣਾ ਡਬਲ ਸਟੋਰੀ ਪਾਸ ਕਰਾਇਆ ਜੀ ਮੈਂ।
ਅੱਛਾ ਜੀ।
ਹਾਂਜੀ।
ਤੇ ਸਿੰਗਲ ਯੂਨਿਟ ਪਾਸ ਸੀਗੇ, ਦੁਕਾਨਾਂ ਸਿਰਫ ਨਕਸ਼ੇ ਸ਼ੋਅ ਕੀਤੀਆਂ?
ਨਹੀਂ ਜੀ, ਇਹ ਮੈਂ ਆਪਣਾ ਕਾਰੋਬਾਰ ਕਰਨ ਲਈ ਨਾ ਕੀਤਾ ਵਾ।
ਹਾਂਜੀ।
ਇੱਥੇ ਮੈਂ ਮਤਲਬ ਸਾਰਾ ਲੇਡੀਜ਼ ਦਾ, ਜੈਂਟਸ ਦਾ ਤੇ ਕਿਡਸ ਦਾ ਸਾਰੇ ਸੈਕਸ਼ਨ ਵੱਖਰੇ ਵੱਖਰੇ ਬਣਾਉਣੇ ਆ। ਮਤਲਬ ਗਾਰਮੈਂਟ ਦਾ ਸ਼ੋਰੂਮ ਵੱਡਾ ਬਣਾ ਰਿਹਾ ਵਾਂ।
ਠੀਕ ਹੈ। ਪਰ ਇਹ ਉਹਨਾਂ ਵੱਲੋਂ ਕਿਹਾ ਗਿਆ ਕਿ ਦੁਕਾਨਾਂ ਬਣਾ ਦਿੱਤੀਆਂ ਗਈਆਂ ਦੋਵੇਂ ਪਾਸੇ।
ਭਾਜੀ ਚਲੋ ਲੋਕੀ ਜੋ ਮਰਜ਼ੀ ਕਹੀ ਜਾਣ, ਐਕਚੁਅਲੀ ਵਿੱਚ ਰਸਤਾ ਹੋਊਗਾ ਇਹ ਤੇ ਮਤਲਬ ਰਸਤਾ ਵਾ ਜਿੱਦਾਂ ਖੱਬੇ ਪਾਸੇ ਆਪਣਾ ਕਿਡਸ ਦਾ, ਸੱਜੇ ਪਾਸੇ ਜੈਂਟਸ ਦਾ, ਫਿਰ ਪਿੱਛੇ ਆਪਣਾ ਅੰਡਰ ਗਾਰਮੈਂਟਸ ਦਾ। ਤੇ ਬਾਕੀ ਇਹ ਆ ਕਿ ਹੁਣ ਲੋਕੀ ਜੋ ਮਰਜ਼ੀ ਕਹੀ ਜਾਣ, ਉਹ 'ਚ ਮੈਂ ਕੀ ਕਰ ਸਕਦਾ।
ਅੱਛਾ, ਤੁਸੀਂ ਕਾਰਪੋਰੇਸ਼ਨ ਨੂੰ ਬਕਾਇਦਾ ਬਿਲਡਿੰਗ ਆਪਣਾ ਐਕਟ ਦੇ ਤਹਿਤ ਨਕਸ਼ਾ ਪਾਸ ਕਰਵਾਇਆ, ਫੀਸ ਜਮ੍ਹਾਂ ਕਰਵਾਈ ਹੈ ਤੇ ਪਾਰਕਿੰਗ ਵਗੈਰਾ ਛੱਡੀ ਗਈ ਹੈ?
ਹਾਂ ਹਾਂਜੀ, ਕਰਾਇਆ ਜੀ, ਕਰਾਇਆ, ਕਰਵਾਈ ਹੈ ਜੀ। ਪਾਰਕਿੰਗ ਉੱਦਾਂ ਹੀ ਛੱਡੀ ਹੈ ਜੀ, ਜਿੱਦਾਂ ਉਹਨਾਂ ਨੇ ਕਿਹਾ ਸੀ ਅੱਗੇ ਇੰਨੇ ਫੁੱਟ ਤੁਸੀਂ ਨਹੀਂ ਬਣਾ ਸਕਦੇ, ਉਹ ਛੱਡ ਕੇ ਬਣਾਇਆ ਸਾਰਾ ਉੱਦਾਂ ਹੀ।
ਤਾਂ ਠੀਕ ਹੈ ਜੀ, ਧੰਨਵਾਦ ਜੀ ਗੱਲਬਾਤ।
ਹਾਂਜੀ ਹਾਂਜੀ, Thank you, thank you ਜੀ।
R BHARAT ਨਿਊਜ਼ ਤੋਂ ਜੀ ਰਾਹੁਲ ਪੁੰਜ ਗੱਲ ਕਰ ਰਿਹਾ ਸਰ।
ਹਾਂਜੀ, ਦੱਸੋ ਸਰਪੰਚ ਸਾਹਿਬ।
ਸਰ, ਇਸ ਤਰ੍ਹਾਂ ਸੀ, ਕੋਈ ਸੁਰੇਸ਼ ਸ਼ਰਮਾ ਆਰਟੀਆਈ ਐਕਟਿਵਿਸਟ ਤੁਹਾਨੂੰ ਕੱਲ੍ਹ ਮਿਲੇ ਹੋਣਗੇ ਮੇਅਰ ਸਾਹਿਬ ਨੂੰ ਵੀ?
ਨਹੀਂ ਨਹੀਂ ਨਹੀਂ, ਮੇਰੇ ਕੋਲ ਕੋਈ ਨਹੀਂ ਆਇਆ।
ਕੋਈ ਕੋਈ ਉਹ ਕੋਈ ਬਿਲਡਿੰਗ ਦੀ ਨਾ ਪੁਤਲੀ ਘਰ ਵੈਸਟ ਕੌਂਸਟੀਚੁਐਂਸੀ 'ਚ ਕੋਈ ਸ਼ਿਕਾਇਤ।
ਆਈ ਨੋ, ਮੇਰੇ ਮਤਲਬ ਕੱਲ ਵੀ ਮੈਨੂੰ ਕਿਸੇ ਜਰਨਲਿਸਟ ਦਾ ਫੋਨ ਆਇਆ ਸੀ, but he is lying, he has not come to me yesterday. That is why I remember this.
Okay okay sir. Sir, ਹੁਣ ਅੱਗੋਂ ਕਾਰਵਾਈ ਤੁਸੀਂ ਕਰਨੀ, ਤੁਸੀਂ as a head of corporation ਕੀ ਅੱਗੋਂ ਡਾਇਰੈਕਸ਼ਨਸ ਮੂਵ ਆਊਟ ਕਰਤੀਆਂ?
Sir, I don't even know ਕਿ ਕੀ ਹੈਗਾ ਕੇਸ, ਬਟ ਜੋ ਵੀ ਹੋਏਗਾ, it will be done as per merit. I assure you that.
Thank you sir to talk with.
We have not done anything of, off the book, so we'll go by the book.
Okay sir, thank you.